ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਔਰ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਾਰੇ ਪੰਜਾਬ ਦੇ ਵਿੱਚ 20 ਸਤੰਬਰ ਦਾ ਦਿਨ ਰੱਖਿਆ ਹੈ। 20 ਸਤੰਬਰ ਦਾ ਦਿਨ ਇਸ ਕਰਕੇ ਵੀ ਕੌਮ ਦੇ ਵਿੱਚ ਮਹੱਤਵਪੂਰਨ ਆ ਕਿ 20 ਸਤੰਬਰ 1981 ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋਈ ਸੀ ਮਹਿਤੇ। ਇਸ ਕਰਕੇ 20 ਸਤੰਬਰ ਰੱਖਿਆ ਹੈ ਵੀ ਉਹ ਵੀ ਦਿਨ ਯਾਦ ਆਵੇ, ਇੱਧਰ ਰਿਹਾਈਆਂ ਦੀ ਗੱਲ ਵੀ ਚੱਲੇ। ਬਹੁਤ ਲੰਮਾ ਸਮਾਂ ਬੀਤ ਗਿਆ ਤੇ ਸਾਡੇ ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇਹ ਸੈਂਟਰ ਦੀ ਸਰਕਾਰ, ਮੋਦੀ ਸਾਹਿਬ, ਅਮਿਤ ਸ਼ਾਹ, ਉਹ ਅੱਜ ਹੀ ਚਾਹੁਣ, ਕਿਉਂਕਿ ਗ੍ਰਹਿ ਦਾ ਮਾਮਲਾ ਹੈ, ਤੇ ਪਾਰਲੀਮੈਂਟ ਵਿੱਚ ਜੇ ਕੋਈ ਮੁਸ਼ਕਲ ਵੀ ਆਉਂਦੀ ਆ, ਕੋਈ ਕਾਨੂੰਨੀ ਅੜਚਨ ਆ, ਤੇ ਉਹਨੂੰ ਪਾਰਲੀਮੈਂਟ ਵਿੱਚ ਪਾਸ ਕਰਕੇ, ਕਿਉਂਕਿ ਉਹਨਾਂ ਕੋਲ ਹੀ ਬਹੁਮਤ ਹੈ, ਤੇ ਇਸ ਬੰਦੀ ਸਿੰਘ ਜਿਹੜੇ ਆ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਤੇ।